ਸਰਦਾਰਾ, ਮੈਂ ਚਾਹੁੰਦੀ ਹਾਂ ਕਿ ਮੇਰੀ ਕੁੱਖ ਚੋਂ ਤੇਰੇ ਵਰਗਾ ਸੂਰਵੀਰ ਯੋਧਾ ਪੈਦਾ ਹੋਵੇ।
ਮੇਰੀ ਅਰਦਾਸ ਹੈ, ਵਾਹਿਗੁਰੂ ਤੁਹਾਨੂੰ ਸੂਰਵੀਰ ਯੋਧਾ ਪੁੱਤ ਬਖਸ਼ੇ।
ਸਰਦਾਰ ਜੀ, ਤੁਸੀਂ ਸਮਝੇ ਨਹੀਂ। ਮੈਂ ਸਿਰਫ ਤੁਹਾਡੇ ਤੋਂ ਹੀ ਪੁੱਤਰ ਚਾਹੁੰਦੀ ਹਾਂ।
ਭੈਣ ਜੀ, ਮਾਫੀ ਚਾਹੁੰਦਾ ਹਾਂ, ਪਰ ਇਹ ਨਹੀਂ ਹੋ ਸਕਦਾ। ਤੁਸੀਂ ਵਾਪਸ ਚਲੇ ਜਾਓ।
ਜਰਨੈਲ ਦੇ ਆਦੇਸ਼ ਤੇ ਸਿੱਖ ਫੌਜੀ ਬਾਨੋ ਨੂੰ ਬਾਹਰ ਲੈ ਕੇ ਜਾਣ ਲੱਗ ਪਏ।
ਮੈਂ ਸੁਣਿਆ ਸੀ ਕਿ ਗੁਰੂ ਨਾਨਕ ਦੇ ਸਿੱਖਾਂ ਦੇ ਘਰੋਂ ਕੋਈ ਵੀ ਫਰਿਆਦ ਵਾਪਸ ਨਹੀਂ ਮੁੜਦੀ, ਪਰ ਅੱਜ ਸਿੱਖਾਂ ਦਾ ਜਰਨੈਲ ਮੈਨੂੰ ਖਾਲੀ ਹੱਥ ਵਾਪਸ ਭੇਜ ਰਿਹਾ ਹੈ।
ਇਹ ਸੁਣ ਕੇ ਹਰੀ ਸਿੰਘ ਨਲਵੇ ਨੇ ਬੇਗਮ ਬਾਨੋ ਨੂੰ ਉਸੇ ਸਮੇਂ ਰੋਕ ਲਿਆ।
ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਬਾਨੋ ਜੀ, ਤੁਹਾਡੀ ਇੱਛਾ ਪੂਰੀ ਕੀਤੀ ਜਾਵੇਗੀ। ਤੁਹਾਨੂੰ ਮੇਰੇ ਵਰਗੇ ਪੁੱਤ ਦੀ ਦਾਤ ਚਾਹੀਦੀ ਹੈ ਤੇ ਅੱਜ ਤੋਂ ਤੁਸੀਂ ਮੇਰੀ ਮਾਂ ਤੇ ਮੈਂ ਤੁਹਾਡਾ ਪੁੱਤਰ ਬਣ ਕੇ ਰਵਾਂਗਾ।
ਇਹ ਸੁਣ ਕੇ ਬੀਬੀ ਬਾਨੋ ਬਹੁਤ ਹੈਰਾਨ ਹੋ ਗਈ ਤੇ ਇਸ ਤਰ੍ਹਾਂ ਹਰੀ ਸਿੰਘ ਨਲਵੇ ਨੇ ਆਪਣੀ ਮਰਿਆਦਾ ਦਾ ਮਾਨ ਰੱਖਦੇ ਹੋਏ ਬੀਬੀ ਬਾਨੋ ਦੀ ਫਰਿਆਦ ਨੂੰ ਪੂਰਾ ਕੀਤਾ।
ਉਹ ਚੇਤੇ ਕਰੀਏ ਨਾ ਕਿਵੇਂ ਖੱਬੀ ਖਾਣ ਨੂੰ ਰਿਆ ਸ਼ੇਰਾਂ ਵਾਂਗੂ ਖੈਬਰ ਤੇ ਬੁੱਕਦਾ। ਉਹ ਦਾਦਾ ਤੁਰ ਗਿਆ ਜਿੱਥੇ ਤੇਗਾਂ ਮਾਰ ਕੇ, ਉੱਥੇ ਚੋਰਾਂ ਵਾਂਗੂ ਫਿਰੇ ਪੋਤਾ ਲੁਕਦਾ।